ਹੁਣ ਰੀਸੈਂਟਲੀ ਗਾਣਾ ਆਇਆ ਹੈਗਾ ਅ, ਪਵਨਦੀਪ ਸਿੰਘ ਉਰਫ Shree Brar ਜੀ ਦਾ ਤੇ ਮੈਡਮ ਗੁਰਲੇਜ਼ ਅਖਤਰ ਦਾ, ਜਿਨ੍ਹਾਂ ਨੇ ਆਪਣੇ ਗਾਣੇ ਦੇ ਵਿੱਚ ਗਾਣੇ ਦਾ ਨਾਮ ਰੱਖਿਆ ਮਰਡਰ, ਔਰ ਗਾਣੇ ਦੇ ਜੋ ਬੋਲ ਨੇ ਉਹ ਇਸ ਪ੍ਰਕਾਰ ਨੇ ਕਿ ਵੇ ਉਹ ਰਾਜ਼ੀਨਾਮਾ ਚਾਹੁੰਦੇ ਆ, ਤੁਸੀਂ ਕਿਉਂ ਨਹੀਂ ਕਰਦੇ? ਫਿਰ ਅੱਗੇ ਬਰਾੜ ਸਾਹਿਬ ਕਹਿੰਦੇ ਨੇ, ਉਹ ਮਰਡਰ ਦੇ ਬਦਲੇ ਬਦਲੇ ਮਰਡਰ ਚਾਹੁੰਦੇ ਆ ਨਾਲ ਦੇ ਨਹੀਂ।
ਲੰਮੇ ਸਮੇਂ ਤੋਂ ਪੰਜਾਬ ਭਰ ਦੇ ਵਿੱਚ ਜਿਹੜੇ ਵਿਵਾਦਿਤ ਗਾਣੇ ਨੇ, ਜਿਨ੍ਹਾਂ ਦੇ ਵਿੱਚ ਅਸਲਾ, ਸ਼ਰਾਬ ਅਤੇ ਹੋਰ ਲੱਚਰਤਾ ਜਿਹੜੀ ਉਹ ਪ੍ਰਚਲਿਤ ਹੁੰਦੀ ਹੈ, ਜਿਸ ਨੂੰ ਅਦਾਲਤ ਦੇ ਵਿੱਚ ਵੀ ਚੈਲੰਜ ਕੀਤਾ ਗਿਆ ਸੀ ਔਰ ਇਹ ਕਿਹਾ ਗਿਆ ਸੀ ਕਿ ਇਹਨਾਂ ਨੂੰ ਬੰਦ ਕਰਵਾਇਆ ਜਾਵੇ। ਤਾਂ ਇਸ ਤੇ ਇੱਕ ਹੋਰ ਗਾਣਾ ਜਿਹੜਾ ਪੰਜਾਬ ਦੇ ਵਿੱਚ ਰਿਲੀਜ਼ ਹੁੰਦਾ ਹੈ, ਜਿਸ ਵਿੱਚ ਅਸਲੇ ਦੀ ਗੱਲ ਹੁੰਦੀ ਹੈ ਔਰ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਕਤਲ ਯਾਨੀ ਕਿ ਮਰਡਰ ਦੀ ਗੱਲ ਹੁੰਦੀ ਹੈ, ਤਾਂ ਉਸ ਦੇ ਉੱਪਰ ਡੀਜੀਪੀ ਪੰਜਾਬ ਨੂੰ ਇੱਕ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਹੈ। ਤਾਂ ਐਡਵੋਕੇਟ ਹਾਰਦਿਕ ਆਹਲੂਵਾਲੀਆ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਹਾਰਦਿਕ ਜੀ, ਪੂਰਾ ਮਾਮਲਾ ਕੀ ਹੈ ਔਰ ਕਿਹੜੇ-ਕਿਹੜੇ ਡੀਜੀਪੀ ਨੂੰ ਜਿਹੜਾ ਇਹ ਨੋਟਿਸ ਹੈ ਘੱਲਿਆ ਗਿਆ?
ਦੇਖੋ ਜੀ, ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਮਾਣਯੋਗ Honourable High Court of Punjab and Haryana the order ਸੀਗਾ, ਜਿਹਦੇ ਵਿੱਚ ਉਹਨਾਂ ਨੇ ਕਲੀਅਰ ਕੱਟ ਇਹ ਗੱਲ ਕਹੀ ਸੀਗੀ ਕਿ ਡੀਜੀਪੀ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਇਹ ਚੀਜ਼ ਨੂੰ ਇਨਸ਼ੋਰ ਕਰਨਗੇ ਕਿ ਕੋਈ ਵੀ ਗਾਣਾ ਜਿਹਦੇ ਵਿੱਚ ਲਿਕਰ, ਡਰੱਗਸ, ਵਾਇਲੈਂਸ ਜਾਂ ਕ੍ਰਾਈਮ, ਇਹਨਾਂ ਨੂੰ ਲੈ ਕੇ ਅਗਰ ਕੋਈ ਵੀ ਇੱਦਾਂ ਦੇ ਸ਼ਬਦ ਆਉਂਦੇ ਆ ਤਾਂ ਉਸ ਚੀਜ਼ ਨੂੰ, ਗਾਣੇ ਨੂੰ ਬਿਲਕੁਲ ਚੱਲਣ ਨਹੀਂ ਦਿੱਤਾ ਜਾਵੇਗਾ ਕਿਤੇ ਵੀ, ਈਵਨ ਕਿ ਲਾਈਵ ਸ਼ੋਅ ਦੇ ਵਿੱਚ ਉਹਨਾਂ ਨੂੰ ਨਹੀਂ ਚੱਲਣ ਦਿੱਤਾ ਜਾਵੇਗਾ। ਇਹ ਹਾਈ ਕੋਰਟ ਦੀ ਕਲੀਅਰ ਕੱਟ ਡਾਇਰੈਕਸ਼ਨਸ ਸੀਗੀਆਂ ਔਰ ਇਹਦੇ ਵਿੱਚ ਡੀਜੀਪੀ ਸਾਹਿਬ ਦੀ ਜ਼ਿੰਮੇਵਾਰੀ ਪਹਿਲਾਂ ਬਣਦੀ ਹੈ ਕਿ ਉਹ ਇਨਸ਼ੋਰ ਕਰਨ ਕਿ ਇੱਦਾਂ ਦੀ ਚੀਜ਼ ਕਦੇ ਕਦੇ ਵੀ ਵਾਪਰ ਨਾ ਵਾਪਰੇ। ਤੇ ਹੁਣ ਰੀਸੈਂਟਲੀ ਗਾਣਾ ਆਇਆ ਹੈਗਾ ਅ, ਪਵਨਦੀਪ ਸਿੰਘ ਉਰਫ Shree Brar ਜੀ ਦਾ ਤੇ ਮੈਡਮ ਗੁਰਲੇਜ਼ ਅਖਤਰ ਦਾ, ਜਿਨ੍ਹਾਂ ਨੇ ਆਪਣੇ ਗਾਣੇ ਦੇ ਵਿੱਚ ਗਾਣੇ ਦਾ ਨਾਮ ਰੱਖਿਆ ਮਰਡਰ, ਔਰ ਗਾਣੇ ਦੇ ਜੋ ਬੋਲ ਨੇ ਉਹ ਇਸ ਪ੍ਰਕਾਰ ਨੇ ਕਿ ਵੇ ਉਹ ਰਾਜ਼ੀਨਾਮਾ ਚਾਹੁੰਦੇ ਆ, ਤੁਸੀਂ ਕਿਉਂ ਨਹੀਂ ਕਰਦੇ? ਫਿਰ ਅੱਗੇ ਬਰਾੜ ਸਾਹਿਬ ਕਹਿੰਦੇ ਨੇ, ਉਹ ਮਰਡਰ ਦੇ ਬਦਲੇ ਬਦਲੇ ਮਰਡਰ ਚਾਹੁੰਦੇ ਆ ਨਾਲ ਦੇ ਨਹੀਂ। ਉਸ ਤੋਂ ਬਾਅਦ ਅੱਗੇ ਹੋਰ ਆਪਾਂ ਜਾਈਏ ਜੀ, ਤਾਂ ਤੁਸੀਂ ਇੱਕ ਗੱਲ ਦੇਖੋ, ਪਹਿਲਾਂ ਇਹਨਾਂ ਦੋ ਲਾਈਨਾਂ ਤੋਂ ਹੀ ਦੇਖਿਆ ਜਾਵੇ, ਮਰਡਰ ਦੇ ਬਦਲੇ ਮਰਡਰ, ਕੀ ਆਪਾਂ ਯੂਥ ਨੂੰ ਮਰਡਰ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ? ਜਿਹੜੇ ਟਾਈਮ ਦੇ ਵਿੱਚ ਗੈਂਗ ਵਾਰ ਪੂਰੇ ਜ਼ੋਰ ਤੇ ਨੇ ਔਰ ਜਿੱਥੇ ਇਹ ਛਵੀ ਬਣ ਚੁੱਕੀ ਹੈ ਪੰਜਾਬ ਹਰਿਆਣਾ ਵਰਗੇ ਸਟੇਟਸ ਦੀ ਕਿ ਇੱਥੇ ਲੜਾਈ ਮਾਰ ਕੁਟਾਈ ਹੁੰਦੀ ਹੈ, ਤਾਂ ਆਪਾਂ ਇਹ ਗਾਣੇ ਦੇ ਕੇ ਇਸ ਨੂੰ ਹੋਰ ਬੂਸਟ ਦੇਣਾ ਚਾਹੁੰਦੇ ਹਾਂ? ਐਸਪੈਸ਼ਲੀ ਜਦੋਂ ਸਾਰੇ ਲੋਕ ਇਹ ਸਿੰਗਰਾਂ ਵੱਲ ਦੇਖਦੇ ਨੇ, ਕਿਉਂਕਿ ਇਹ ਰੋਲ ਮਾਡਲ ਹੁੰਦੇ ਆ ਲੋਕਾਂ ਦੇ, ਲੋਕੀ ਇਹਨਾਂ ਤੋਂ ਇੰਸਪੀਰੇਸ਼ਨ ਲੈਂਦੇ ਆ, ਪਰ ਇਹਨਾਂ ਦੇ ਜੋ ਇਦਾਂ ਦੇ ਐਕਟ ਕਰ ਰਹੇ ਨੇ ਇਹ ਬਿਲਕੁਲ ਨਹੀਂ ਸ਼ੋਭਾ ਦਿੰਦੇ ਇਹਨਾਂ ਨੂੰ। ਉਸ ਤੋਂ ਅੱਗੇ ਚੱਲਦੇ ਹੋਏ ਕਹਿੰਦੇ ਨੇ, ਕਹਿੰਦੇ ਬੈਕ ਬਾਈਟ ਜੋ ਕਰਦੇ ਸੀ ਚੌਲ ਮਿੱਠੀਏ, ਮੂੰਹਾਂ 'ਚ ਪਵਾ ਦਊਂ ਮੈਂ ਪਸਤੌਲ ਮਿੱਠੀਏ, ਜਿੰਨਾ ਚਿਰ ਰੱਖੂੰ ਜਿੰਨਾ ਚਿਰ ਖੜਾ ਰੱਖੂੰ ਟੰਗ ਟੰਗ ਕੇ, ਜਿਵੇਂ ਰੱਖਦਾ ਹੁੰਦਾ ਸੀ ਬਿੰਦੀ ਜੌਲ ਮਿੱਠੀਏ। ਹੁਣ ਬਿੰਦੀ ਜੌਲ ਜੀ ਦਾ ਵੀ ਸਾਰਿਆਂ ਨੂੰ ਪਤਾ ਹੈ ਜੀ, ਇਹ ਗੈਨ
ਮੈਂ ਇਸੇ ਗੱਲ ਤੇ ਹੀ ਆਉਣ ਲੱਗਾ ਸੀ ਵੀ ਇਹ ਪਹਿਲੀ ਗੱਲ ਤਾਂ ਸ਼ੁਰੂਆਤ ਹੀ ਜਿਹੜਾ ਟਾਈਟਲ ਰੱਖਿਆ ਮਰਡਰ, ਯਾਨੀ ਕਿ ਸਭ ਤੋਂ ਪਹਿਲਾਂ ਉੱਤੇ ਹੀ ਜਿਹੜੀ ਹੈਗੀ ਆ ਇਤਰਾਜ਼ ਜਤਾਇਆ ਗਿਆ।
ਜੀ।
ਉਸ ਤੋਂ ਬਾਅਦ ਜਿਹੜਾ ਹੁਣ ਬਿੰਦੀ ਜੌਹਲ ਦਾ ਨਾਂ ਲੈ ਲਿਆ। ਅਕਸਰ ਇਹ ਤਕਰੀਬਨ ਕਈ ਗਾਣਿਆਂ ਦੇ ਵਿੱਚ ਪਹਿਲਾਂ ਤੋਂ ਵੀ ਜ਼ਿਕਰ ਹੋ ਚੁੱਕਿਆ ਹੈ ਵੀ ਇਹ ਕਿਸੇ ਜਿਹੜਾ ਹੈਗਾ ਕਿਸੇ ਵੀ ਪਛਾਣ ਦਾ ਮੁਹਤਾਜ ਨਹੀਂ ਹੈ ਬਿੰਦੀ ਜੌਹਲ। ਸੋ ਕਿਉਂ ਇਹਨਾਂ ਗੱਲਾਂ ਦਾ ਜ਼ਿਕਰ ਜਿਹੜਾ ਬਾਰ-ਬਾਰ ਪੰਜਾਬ ਦੇ ਗਾਣਿਆਂ 'ਚ ਹੁੰਦਾ ਹੈ? ਕੀ ਸਮਝਦੇ ਤੁਸੀਂ ਇਹ ਤੋਂ, ਕੀ ਪ੍ਰਤੀਕਿਰਿਆ ਹੈਗੀ ਤੁਹਾਡੀ?
ਦੇਖੋ ਜੀ, ਮੈਂ ਸ਼ਾਇਦ ਇਹ ਜਿਹੜੇ ਲਿਖਣ ਵਾਲੇ ਆ ਗਾਣੇ, ਇਹ ਇਹ ਉਹਨਾਂ ਦੀ ਹੋ ਸਕਦਾ ਪਰਸਨਲ ਚੋਇਸਿਸ ਹੋਣ ਕਿ ਉਹਨਾਂ ਉਹ ਕਿਸੇ ਤੋਂ ਇਨਫਲੂਐਂਸਡ ਇੰਨਾ ਹੈਗੇ ਆ, ਪਰ ਐਟ ਲਾਰਜ ਜਿਹੜੀ ਮੈਜੋਰਿਟੀ ਆਫ ਪੋਪੂਲੇਸ਼ਨ ਹੈ, ਉਹ ਇਹ ਚੀਜ਼ ਜਾਣਦੀ ਹੈ ਕਿ ਜਿਹੜੇ ਲੋਕ ਅਨਪੀਸਫੁਲ, ਨਾਨ ਪੀਸਫੁਲ ਕੰਮ ਕਰਦੇ ਨੇ, ਉਹਨਾਂ ਤੋਂ ਇੰਸਪੀਰੇਸ਼ਨ ਆਪਾਂ ਨੂੰ ਨਹੀਂ ਲੈਣੀ ਚਾਹੀਦੀ ਔਰ ਨਾ ਹੀ ਉਹਨਾਂ ਦਾ ਜ਼ਿਕਰ ਅਗਰ ਆਪਾਂ ਨਾ ਕਰੀਏ ਤਾਂ ਬੈਟਰ ਹੈ, ਕਿਉਂਕਿ ਉਹ ਉਦੋਂ ਉਸ ਚੀਜ਼ ਉਹ ਕੰਮਾਂ ਦੇ ਵਿੱਚ ਇਨਵੋਲਵ ਸੀਗੇ, ਪਰ ਆਪਾਂ ਨੂੰ ਪਤਾ ਇਹ ਕੰਮਾਂ ਦਾ ਖਮਿਆਜ਼ਾ ਕੀ ਹੁੰਦਾ। ਤਾਂ ਮੇਰੇ ਹਿਸਾਬ ਨਾਲ ਸਿੰਗਰਾਂ ਨੂੰ ਆਪਣੀ ਮਾਈਂਡ ਅਪਲਾਈ ਕਰਕੇ ਆਪਣਾ ਮਾਈਂਡ ਅਪਲਾਈ ਕਰਕੇ ਸਹੀ ਪਾਸੇ ਦੇ ਗਾਣੇ ਵਰਤਣੇ ਚਾਹੀਦੇ, ਨਾ ਕਿ ਕੋਈ ਵੀ ਗੈਂਗਸਟਰ ਦਾ ਨਾਮ ਲਿਆ ਜਾਵੇ ਬਾਰ-ਬਾਰ ਗਾਣੇ 'ਚ। ਮੇਰੀ ਉਹਨਾਂ ਨੂੰ ਬੇਨਤੀ ਹੈ ਇਸ ਚੀਜ਼ ਇੱਥੋਂ।
ਇਹਦੇ ਵਿੱਚ ਸ਼ੁਰੂਆਤ ਜਿਵੇਂ ਹੁਣ ਸਿੱਧੂ ਮੂਸੇਵਾਲੇ ਦਾ ਨਾਂ ਲੈ ਲਈਏ, ਉਹਨੇ ਵੀ ਸ਼ੁਰੂਆਤ ਕੀਤੀ ਸੀ, ਪਿਸਤੌਲਾਂ ਦੀ ਗੱਲ ਹੋਈ, ਫਿਰ ਹੌਲੀ ਹੌਲੀ ਅਸਲੇ ਦੀ ਜਿਹੜੀ ਗੱਲ ਲਗਾਤਾਰ ਵੱਧਦੀ ਗਈ। ਹੁਣ ਹੋਰ ਕਲਾਕਾਰ ਜਿਹੜੇ ਜਾਂ ਸਿੰਗਰ ਨੇ, ਲਗਾਤਾਰ ਇਹਨਾਂ ਚੀਜ਼ਾਂ ਦੇ ਵੱਲ ਝੁਕਾਅ ਉਹਨਾਂ ਦਾ ਵੀ ਜ਼ਿਆਦਾ ਹੋ ਗਿਆ। ਤੁਸੀਂ ਡੀਜੀਪੀ punjab ਔਰ ਹੋਰ ਕਿਹੜੇ ਡੀਜੀਪੀਜ਼ ਨੂੰ ਇਹ ਨੋਟਿਸ ਜਿਹੜਾ ਭੇਜਿਆ ਔਰ ਖਾਸ ਤੌਰ ਤੇ ਉਹਦੇ ਉੱਪਰ ਜ਼ਿਕਰ ਕੀ ਕੀਤਾ ਗਿਆ ਵੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਉੱਪਰ ਜਾਂ ਗਾਣਾ ਹਟਾਇਆ ਜਾਵੇ?
ਕਿਉਂਕਿ ਇਹ ਜੋ ਡਾਇਰੈਕਸ਼ਨ ਸੀਗੀਆਂ, ਇਹ ਡੀਜੀਪੀ ਸਾਹਿਬ punjab, ਹਰਿਆਣਾ ਔਰ ਚੰਡੀਗੜ੍ਹ ਦੇ ਡੀਜੀਪੀ ਸਾਹਿਬ ਨੂੰ ਸੀਗੀਆਂ ਡਾਇਰੈਕਸ਼ਨ। ਇਸ ਕਰਕੇ ਮੈਂ ਉਹਨਾਂ ਨੂੰ ਹੀ ਅਸੀਂ ਲੀਗਲ ਨੋਟਿਸ ਕੱਢਿਆ ਹੈਗਾ, ਕੰਟੈਂਪਟ ਨੋਟਿਸ ਕੱਢਿਆ ਕਿ ਇਹ ਗਾਣੇ ਨੂੰ ਜਲਦੀ ਤੋਂ ਜਲਦੀ ਸੱਤ ਦਿਨਾਂ ਦੇ ਅੰਦਰ ਅੰਦਰ YouTube, Apple Music, Wynk Music, ਹੋਰ ਜਿੰਨੇ ਵੀ ਆਨਲਾਈਨ ਪਲੇਟਫਾਰਮ ਹੈਗੇ ਆ, ਡਿਜੀਟਲ ਮੀਡੀਆ ਪਲੇਟਫਾਰਮ ਹੈਗੇ ਆ, ਉੱਥੋਂ ਗਾਣੇ ਨੂੰ ਹਟਾਇਆ ਜਾਵੇ, ਸੋ that ਜਿਹੜੇ punjab ਦੀ ਜਵਾਨੀ ਆ, ਹਰਿਆਣੇ ਦੀ ਜਵਾਨੀ ਆ, ਇਹਨਾਂ ਨੂੰ ਬਚਾਇਆ ਜਾਵੇ, ਜਿਹੜੀ ਕਿ ਪਹਿਲਾਂ ਹੀ ਬਾਹਰਲੇ ਮੁਲਕਾਂ ਨੂੰ ਤੁਰੀ ਹੋਈ ਆ। ਅਸੀਂ ਚਾਹੁੰਦੇ ਹਾਂ ਕਿ ਇਹ ਗਾਣੇ ਨੂੰ ਹਟਾ ਕੇ ਉਹਨਾਂ ਨੂੰ ਸਹੀ ਪਾਸੇ ਲਾਇਆ ਜਾਵੇ। ਸੋ ਕਿਉਂਕਿ ਆਪਾਂ ਦੇਖਦੇ ਹਾਂ ਜੀ, ਅਕਸਰ ਗਾਣੇ ਬਹੁਤ ਇੰਪੈਕਟ ਪਾਉਂਦੇ ਆ ਯੂਥ ਦੇ ਉੱਪਰ, ਕਿਉਂ ਆਂਦੇ ਜਾਂਦੇ ਗੱਡੀਆਂ 'ਚ, ਮੋਬਾਈਲਾਂ 'ਤੇ ਬੰਦਾ ਸਾਰਾ ਦਿਨ ਇਹੀ ਗਾਣੇ ਸੁਣਦਾ ਰਹਿੰਦਾ, ਔਰ ਅਗਰ ਇੱਦਾਂ ਦੇ ਗਾਣੇ ਆਉਣਗੇ ਤਾਂ ਉਹ ਇੱਕ ਹੋਰ ਬੂਸਟ ਦੇਣਗੇ ਬੰਦੇ ਨੂੰ ਕ੍ਰਾਈਮ ਕਰਨ ਦੇ ਵਿੱਚ। ਕਿਉਂ ਅੱਗੇ ਯੂਥ ਥੋੜ੍ਹਾ ਜਿਹਾ ਨਿਰਾਸ਼ ਹੈਗਾ ਕਿਉਂਕਿ ਜੌਬਸ ਨਹੀਂ ਮਿਲ ਪਾਉਂਦੀਆਂ, ਤਾਂ ਵਿਹਲਾ ਵਿਹਲਾ ਦਿਮਾਗ ਤਾਂ ਸ਼ੈਤਾਨ ਦਾ ਘਰ ਹੁੰਦਾ। ਅਗਰ ਉਹ ਵਿਹਲੇ ਦਿਮਾਗ ਦੇ ਵਿੱਚ ਇਹ ਗਾਣੇ ਪੈਣਗੇ ਤਾਂ ਓਬਵੀਅਸ ਜਿਹੀ ਗੱਲ ਹੈ, ਉਹ ਯੂਥ ਨੈਗੇਟਿਵ ਸਾਈਡ ਜਾਏਗਾ ਤੇ ਓਵਰਆਲ punjab ਦੀ ਜਵਾਨੀ ਉਸ ਚੀਜ਼ ਨਾਲ ਇੰਪੈਕਟ ਹੋਏਗੀ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹੀ ਐਡਵੋਕੇਟ ਸੀਗੇ ਜਿਨ੍ਹਾਂ ਨੇ ਵੱਲੋਂ ਇਹ ਪੂਰੀ ਜਿਹੜਾ ਲੀਗਲ ਨੋਟਿਸ ਡੀਜੀਪੀ ਇਸ ਨੂੰ ਘੱਲਿਆ ਗਿਆ। ਲੇਕਿਨ ਹੁਣ ਇਸ ਵਿੱਚ ਕੀ ਕੁਝ ਨਿਕਲ ਕੇ ਆਉਂਦਾ, ਕਿਉਂਕਿ ਲਗਾਤਾਰ ਇਹ ਗਾਣੇ ਜਿਹੜੇ ਨੇ ਪਹਿਲਾਂ ਤੋਂ ਹੀ punjab ਭਰ ਦੇ ਵਿੱਚ ਔਰ ਬਾਕੀ ਵਿਸ਼ਵ ਭਰ ਦੇ ਵਿੱਚ ਜਿਹੜੇ ਆਨਲਾਈਨ ਪਲੇਟਫਾਰਮ ਨੇ ਉਹਨਾਂ ਦੇ ਉੱਪਰ ਚੱਲ ਰਹੇ ਨੇ। ਸੋ ਹਟਾਇਆ ਜਾਂਦਾ ਜਾਂ ਫਿਰ ਅਗਲੀ ਕਾਰਵਾਈ ਨੂੰ ਅੰਜਾਮ ਦਿੱਤਾ ਜਾਂਦਾ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਚੰਡੀਗੜ੍ਹ।